ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ Farm sixty ਟਰੈਕਟਰ ਲੈ ਕੇ ਆਏ ਹਾਂ ਦੋਸਤੋ, reverse P T O ਵਾਲਾ, ਬਹੁਤ ਹੀ ਚੰਗਾ ਟਰੈਕਟਰ ਦੋਸਤੋ, ਬਹੁਤ ਹੀ ਨਵੀਂ ਕੰਡੀਸ਼ਨ ਦਾ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। Farm sixty ਹੈ ਜੀ, ਡਬਲ ਕਲੱਚ ਦੇ ਵਿੱਚ ਹੈ ਦੋਸਤੋ, ਦਸ ਬਟਾ ਗਿਆਰਾਂ ਮਾਡਲ ਹੈ ਦੋਸਤੋ ਟਰੈਕਟਰ। ਜੇ ਗੱਲ ਕਰੀਏ ਆਪਾਂ ਟਾਇਰਾਂ ਦੀ, ਚਾਰੇ ਟਾਇਰ ਦੋਸਤੋ ਨਵੇਂ ਹੈ ਜੀ। ਹਰਿਆਣਾ ਨੰਬਰ ਦਾ ਟਰੈਕਟਰ ਹੈ ਦੋਸਤੋ, reverse P T O ਵਾਲਾ, ਹੈਵੀ ਲਿਫਟ ਕਪੈਸਿਟੀ ਵਾਲਾ ਦੋਸਤੋ। ਕੰਡੀਸ਼ਨ ਤੁਸੀਂ ਬਾਕੀ ਦੋਸਤੋ ਟਰੈਕਟਰ ਦੀ ਚੈੱਕ ਕਰ ਹੀ ਰਹੇ ਹੋ ਵੀਡੀਓ ਦੇ ਵਿੱਚ। ਇੰਜਨ ਗੇਅਰ ਦਾ ਦੋਸਤੋ ਬਹੁਤ ਹੀ ਚੰਗਾ ਟਰੈਕਟਰ ਹੈ ਦੋਸਤੋ, ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਜੀ। ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਉਸ ਨੰਬਰ 'ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਮਾਲਕ ਵੀਰ ਦਾ ਏਰੀਆ ਦੋਸਤੋ ਗਿੱਦੜਬਾਹਾ ਹੈ ਜੀ। ਅਤੇ ਕਿਸੇ ਵੀ ਵੀਰ ਨੇ ਸਾਡੇ ਚੈਨਲ 'ਤੇ ਕਿਸੇ ਵੀ ਸਾਧਨ ਦੀ ਐਡ ਕਰਵਾਉਣੀ ਹੋਵੇ, ਹੇਠ ਦਿੱਤੇ ਗਏ ਨੰਬਰਾਂ 'ਤੇ ਪੰਜ ਸੱਤ ਫੋਟੋਆਂ ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।